ਬਹੁਤ ਸਾਰੇ ਪ੍ਰਬੰਧਕ ਲੱਗੇ ਹੋਣ, ਸਾਨੂੰ ਦਿੱਕਤ ਨਹੀਂ ਆਊਗੀ ਜਾਂ ਕੋਈ ਤੰਗੀ ਦੀ ਗੱਲ ਕਰਨ ਲੱਗੇ, ਪਰ ਸਾਡੇ ਛੋਟੇ ਛੋਟੇ ਮਸਲੇ ਆ ਜਿਹੜੇ ਸਿਰਫ ਇੱਥੇ ਹੀ ਅੜੇ ਹੋਏ ਆ, ਜਦੋਂ ਕਦੀ ਬੈਠ ਕੇ ਅੰਦਰ ਵੀ ਗੱਲ ਹੋਈ ਤੇ ਇਹ ਹਿਸਾਬ ਦੇ ਨਾਲ ਤੁਸੀਂ ਇੱਕ ਦੋ ਦਿਨਾਂ ਤੱਕ ਇੱਥੇ ਨੈਕਸਟ ਸਾਡੇ ਇੱਕ ਬੈਠ ਕੇ ਮੀਟਿੰਗ ਹੋਈ। ਇੱਕ ਦੋ ਸਿੰਗਰ ਕਿਸ ਤਰ੍ਹਾਂ ਦਾ ਹੈਗਾ ਜੀ ਸਾਡਾ।
ਪੰਜਾਬ ਸਰਕਾਰ ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ।
ਤੇ ਸਤਿਕਾਰਯੋਗ ਸਾਥੀਓ, ਮੇਰਾ ਨਾਮ ਗੁਰਪ੍ਰੀਤ ਸਿੰਘ ਚੀਦਾ, ਸੂਬਾ ਆਗੂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ। ਅੱਜ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾਈ ਸੱਦੇ ਤੇ ਬਲਾਕ ਪੱਧਰੀ ਧਰਨਾ ਮੁਜ਼ਾਹਰਾ ਜਿਹੜਾ ਆ ਬਲਾਕ ਨਡਾਲਾ ਵਿਖੇ ਕੀਤਾ ਗਿਆ, ਜਿਸ ਵਿੱਚ ਮਜ਼ਦੂਰਾਂ ਦੇ ਬੁਨਿਆਦੀ ਮੰਗਾਂ ਮਸਲਿਆਂ ਤੇ ਤੇ ਵਿਚਾਰ ਚਰਚਾ ਕੀਤੀ ਗਈ ਔਰ ਸਰਕਾਰ ਦੇ ਖਿਲਾਫ ਜਿਹੜਾ ਆ ਰੋਸ ਜਿਹੜਾ ਆ ਉਹ ਜ਼ਾਹਰ ਕੀਤਾ ਗਿਆ। ਔਰ ਅੱਜ ਦਾ ਜਿਹੜਾ ਆ ਇਹ ਧਰਨਾ ਮੁਜ਼ਾਹਰਾ, ਜਿੱਥੇ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਜੇ ਆਉਣ ਵਾਲੇ ਦਿਨਾਂ 'ਚ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰ ਪਿੰਡ ਪਿੰਡ ਲੈਵਲ ਤੇ ਜਿਹੜਾ ਆ ਆਪਣੀ ਜਿਹੜੀ ਵਿਉਂਤਬੰਦੀ ਬਣਾ ਕੇ, ਲਾਮਬੰਦੀ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਜਿਹੜਾ ਆ ਆਪਣੇ ਮੰਗਾਂ ਮਸਲਿਆਂ ਦੇ ਹੱਲ ਲਈ ਜਿਹੜਾ ਆ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਅਗਵਾਈ ਹੇਠ ਸੰਘਰਸ਼ ਜਿਹੜਾ ਉਲੀਕੇਗੀ। ਔਰ ਆਸ ਕਰਦੇ ਆ ਇਸ ਅ, ਵੀਡੀਓ ਰਾਹੀਂ ਉਹਨਾਂ ਸਾਰੇ ਹੀ ਮਿਹਨਤਕਸ਼ ਲੋਕਾਂ ਨੂੰ, ਮਜ਼ਦੂਰਾਂ ਨੂੰ, ਆਓ ਆਪਾਂ ਵੀ ਆਪਣੀ ਮਜ਼ਦੂਰ ਜਥੇਬੰਦੀ ਦੇ ਨਾਲ ਜੁੜ ਕੇ ਆਪਣੇ ਬੁਨਿਆਦੀ ਮੰਗਾਂ ਮਸਲਿਆਂ ਦੇ ਹੱਲ ਦੇ ਲਈ ਜਿਹੜਾ ਆ ਸੰਘਰਸ਼ ਦੇ ਰਾਹ ਤੇ ਤੁਰੀਏ। ਧੰਨਵਾਦ।